ਨਹੀਂ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ। ਹਾਂ।
ਡੈਡੀ ਚੁੱਪ ਕਰ ਜਾਓ, ਇਹ ਭਾਵੁਕ ਕਰ ਦੇਣ ਵਾਲੇ ਬੋਲ ਨੇ ਜਿਹੜੇ ਇਸ ਬੱਚੀ ਦੇ ਨੇ, ਜਿਹੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਜਦੋਂ ਉਸਦੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਤਕਰੀਬਨ 2 ਕਿੱਲੇ ਫਸਲ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਜਦੋਂ ਉਸ ਬੱਚੀ ਦੇ ਕਹੇ ਹੋਏ ਬੋਲ ਹਰ ਕਿਸੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ। ਤਾਂ ਬਿਲਕੁਲ ਅੱਗ ਹੈ ਜਿਹੜੀ ਕੱਲੀ ਫਸਲਾਂ ਨੂੰ ਨਹੀਂ ਲੱਗੀ, ਸਗੋਂ ਮਿਹਨਤ ਨੂੰ ਵੀ ਲੱਗੀ ਹੈ ਜਿਹੜੀ ਇਸ ਕਿਸਾਨ ਨੇ ਕੀਤੀ ਸੀ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਦੇਖ ਕੇ ਕਿਸਾਨਾਂ ਦੇ ਮਨ ਵਿੱਚ ਇੰਨੇ ਸੁਪਨੇ ਹੁੰਦੇ ਨੇ, ਇੰਨੇ ਚਾਅ ਹੁੰਦੇ ਨੇ, ਰੀਝਾਂ ਹੁੰਦੀਆਂ ਨੇ, ਪਰ ਸਾਰਾ ਕੁਝ ਹੈ ਜਿਹੜਾ ਧਰਿਆ ਧਰਾਇਆ ਰਹਿ ਗਿਆ। ਤਾਂ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਅੱਗ ਲੱਗਣ ਦੇ ਕਾਰਨ 2 ਕਿੱਲੇ ਫਸਲ ਦੱਸੀ ਜਾ ਰਹੀ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਵਾਹ ਹੁੰਦੀ ਹੈ, ਕਿਸਾਨ ਹੈ ਜਿਹੜਾ ਫੁੱਟ-ਫੁੱਟ ਕੇ ਰੋਂਦਾ ਹੈ ਤਾਂ ਉਸ ਦੀ ਬੱਚੀ ਉਸ ਨੂੰ ਚੁੱਪ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿੰਦੀ ਹੈ ਕਿ ਡੈਡੀ ਤੁਸੀਂ ਚੁੱਪ ਕਰ ਜਾਓ। ਤਾਂ ਬਿਲਕੁਲ ਅਕਸਰ ਅਸੀਂ ਦੇਖਦੇ ਹਾਂ ਕਿ ਪਿਤਾ ਹੈ ਜਿਹੜਾ ਸਿਰਫ ਉਸ ਵੇਲੇ ਰੋਂਦਾ ਦੇਖਿਆ ਜਾਂਦਾ ਹੈ ਜਦੋਂ ਧੀ ਦੀ ਡੋਲੀ ਤੁਰਦੀ ਹੈ, ਧੀ ਨੂੰ ਵਿਦਾ ਕਰਦਾ ਹੈ। ਪਰ ਇਹ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸਵਾਹ ਹੁੰਦੀ ਹੈ, ਇਸ ਕਦਰ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ।
ਉਹ ਨਹੀਂ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ। ਹਾਂ।
ਡੈਡੀ ਚੁੱਪ ਕਰ ਜਾਓ, ਇਹ ਭਾਵੁਕ ਕਰ ਦੇਣ ਵਾਲੇ ਬੋਲ ਨੇ ਜਿਹੜੇ ਇਸ ਬੱਚੀ ਦੇ ਨੇ, ਜਿਹੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਜਦੋਂ ਉਸਦੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਤਕਰੀਬਨ 2 ਕਿੱਲੇ ਫਸਲ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਜਦੋਂ ਉਸ ਬੱਚੀ ਦੇ ਕਹੇ ਹੋਏ ਬੋਲ ਹਰ ਕਿਸੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ। ਤਾਂ ਬਿਲਕੁਲ ਅੱਗ ਹੈ ਜਿਹੜੀ ਕੱਲੀ ਫਸਲਾਂ ਨੂੰ ਨਹੀਂ ਲੱਗੀ, ਸਗੋਂ ਮਿਹਨਤ ਨੂੰ ਵੀ ਲੱਗੀ ਹੈ ਜਿਹੜੀ ਇਸ ਕਿਸਾਨ ਨੇ ਕੀਤੀ ਸੀ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਦੇਖ ਕੇ ਕਿਸਾਨਾਂ ਦੇ ਮਨ ਵਿੱਚ ਇੰਨੇ ਸੁਪਨੇ ਹੁੰਦੇ ਨੇ, ਇੰਨੇ ਚਾਅ ਹੁੰਦੇ ਨੇ, ਰੀਝਾਂ ਹੁੰਦੀਆਂ ਨੇ, ਪਰ ਸਾਰਾ ਕੁਝ ਹੈ ਜਿਹੜਾ ਧਰਿਆ ਧਰਾਇਆ ਰਹਿ ਗਿਆ। ਤਾਂ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਅੱਗ ਲੱਗਣ ਦੇ ਕਾਰਨ 2 ਕਿੱਲੇ ਫਸਲ ਦੱਸੀ ਜਾ ਰਹੀ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਵਾਹ ਹੁੰਦੀ ਹੈ, ਕਿਸਾਨ ਹੈ ਜਿਹੜਾ ਫੁੱਟ-ਫੁੱਟ ਕੇ ਰੋਂਦਾ ਹੈ ਤਾਂ ਉਸ ਦੀ ਬੱਚੀ ਉਸ ਨੂੰ ਚੁੱਪ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿੰਦੀ ਹੈ ਕਿ ਡੈਡੀ ਤੁਸੀਂ ਚੁੱਪ ਕਰ ਜਾਓ। ਤਾਂ ਬਿਲਕੁਲ ਅਕਸਰ ਅਸੀਂ ਦੇਖਦੇ ਹਾਂ ਕਿ ਪਿਤਾ ਹੈ ਜਿਹੜਾ ਸਿਰਫ ਉਸ ਵੇਲੇ ਰੋਂਦਾ ਦੇਖਿਆ ਜਾਂਦਾ ਹੈ ਜਦੋਂ ਧੀ ਦੀ ਡੋਲੀ ਤੁਰਦੀ ਹੈ, ਧੀ ਨੂੰ ਵਿਦਾ ਕਰਦਾ ਹੈ। ਪਰ ਇਹ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸਵਾਹ ਹੁੰਦੀ ਹੈ, ਇਸ ਕਦਰ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ।
ਉਹ ਨਹੀਂ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ।
ਹਾਂ।
ਡੈਡੀ ਚੁੱਪ ਕਰ ਜਾਓ, ਇਹ ਭਾਵੁਕ ਕਰ ਦੇਣ ਵਾਲੇ ਬੋਲ ਨੇ ਜਿਹੜੇ ਇਸ ਬੱਚੀ ਦੇ ਨੇ, ਜਿਹੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਜਦੋਂ ਉਸਦੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਤਕਰੀਬਨ 2 ਕਿੱਲੇ ਫਸਲ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਜਦੋਂ ਉਸ ਬੱਚੀ ਦੇ ਕਹੇ ਹੋਏ ਬੋਲ ਹਰ ਕਿਸੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ। ਤਾਂ ਬਿਲਕੁਲ ਅੱਗ ਹੈ ਜਿਹੜੀ ਕੱਲੀ ਫਸਲਾਂ ਨੂੰ ਨਹੀਂ ਲੱਗੀ, ਸਗੋਂ ਮਿਹਨਤ ਨੂੰ ਵੀ ਲੱਗੀ ਹੈ ਜਿਹੜੀ ਇਸ ਕਿਸਾਨ ਨੇ ਕੀਤੀ ਸੀ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਦੇਖ ਕੇ ਕਿਸਾਨਾਂ ਦੇ ਮਨ ਵਿੱਚ ਇੰਨੇ ਸੁਪਨੇ ਹੁੰਦੇ ਨੇ, ਇੰਨੇ ਚਾਅ ਹੁੰਦੇ ਨੇ, ਰੀਝਾਂ ਹੁੰਦੀਆਂ ਨੇ, ਪਰ ਸਾਰਾ ਕੁਝ ਹੈ ਜਿਹੜਾ ਧਰਿਆ ਧਰਾਇਆ ਰਹਿ ਗਿਆ। ਤਾਂ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਅੱਗ ਲੱਗਣ ਦੇ ਕਾਰਨ 2 ਕਿੱਲੇ ਫਸਲ ਦੱਸੀ ਜਾ ਰਹੀ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਵਾਹ ਹੁੰਦੀ ਹੈ, ਕਿਸਾਨ ਹੈ ਜਿਹੜਾ ਫੁੱਟ-ਫੁੱਟ ਕੇ ਰੋਂਦਾ ਹੈ ਤਾਂ ਉਸ ਦੀ ਬੱਚੀ ਉਸ ਨੂੰ ਚੁੱਪ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿੰਦੀ ਹੈ ਕਿ ਡੈਡੀ ਤੁਸੀਂ ਚੁੱਪ ਕਰ ਜਾਓ। ਤਾਂ ਬਿਲਕੁਲ ਅਕਸਰ ਅਸੀਂ ਦੇਖਦੇ ਹਾਂ ਕਿ ਪਿਤਾ ਹੈ ਜਿਹੜਾ ਸਿਰਫ ਉਸ ਵੇਲੇ ਰੋਂਦਾ ਦੇਖਿਆ ਜਾਂਦਾ ਹੈ ਜਦੋਂ ਧੀ ਦੀ ਡੋਲੀ ਤੁਰਦੀ ਹੈ, ਧੀ ਨੂੰ ਵਿਦਾ ਕਰਦਾ ਹੈ। ਪਰ ਇਹ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸਵਾਹ ਹੁੰਦੀ ਹੈ, ਇਸ ਕਦਰ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ।
ਉਹ ਨਹੀਂ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ। ਹਾਂ।
ਡੈਡੀ ਚੁੱਪ ਕਰ ਜਾਓ, ਇਹ ਭਾਵੁਕ ਕਰ ਦੇਣ ਵਾਲੇ ਬੋਲ ਨੇ ਜਿਹੜੇ ਇਸ ਬੱਚੀ ਦੇ ਨੇ, ਜਿਹੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਜਦੋਂ ਉਸਦੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਤਕਰੀਬਨ 2 ਕਿੱਲੇ ਫਸਲ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਜਦੋਂ ਉਸ ਬੱਚੀ ਦੇ ਕਹੇ ਹੋਏ ਬੋਲ ਹਰ ਕਿਸੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ। ਤਾਂ ਬਿਲਕੁਲ ਅੱਗ ਹੈ ਜਿਹੜੀ ਕੱਲੀ ਫਸਲਾਂ ਨੂੰ ਨਹੀਂ ਲੱਗੀ, ਸਗੋਂ ਮਿਹਨਤ ਨੂੰ ਵੀ ਲੱਗੀ ਹੈ ਜਿਹੜੀ ਇਸ ਕਿਸਾਨ ਨੇ ਕੀਤੀ ਸੀ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਦੇਖ ਕੇ ਕਿਸਾਨਾਂ ਦੇ ਮਨ ਵਿੱਚ ਇੰਨੇ ਸੁਪਨੇ ਹੁੰਦੇ ਨੇ, ਇੰਨੇ ਚਾਅ ਹੁੰਦੇ ਨੇ, ਰੀਝਾਂ ਹੁੰਦੀਆਂ ਨੇ, ਪਰ ਸਾਰਾ ਕੁਝ ਹੈ ਜਿਹੜਾ ਧਰਿਆ ਧਰਾਇਆ ਰਹਿ ਗਿਆ। ਤਾਂ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਅੱਗ ਲੱਗਣ ਦੇ ਕਾਰਨ 2 ਕਿੱਲੇ ਫਸਲ ਦੱਸੀ ਜਾ ਰਹੀ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਵਾਹ ਹੁੰਦੀ ਹੈ, ਕਿਸਾਨ ਹੈ ਜਿਹੜਾ ਫੁੱਟ-ਫੁੱਟ ਕੇ ਰੋਂਦਾ ਹੈ ਤਾਂ ਉਸ ਦੀ ਬੱਚੀ ਉਸ ਨੂੰ ਚੁੱਪ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿੰਦੀ ਹੈ ਕਿ ਡੈਡੀ ਤੁਸੀਂ ਚੁੱਪ ਕਰ ਜਾਓ। ਤਾਂ ਬਿਲਕੁਲ ਅਕਸਰ ਅਸੀਂ ਦੇਖਦੇ ਹਾਂ ਕਿ ਪਿਤਾ ਹੈ ਜਿਹੜਾ ਸਿਰਫ ਉਸ ਵੇਲੇ ਰੋਂਦਾ ਦੇਖਿਆ ਜਾਂਦਾ ਹੈ ਜਦੋਂ ਧੀ ਦੀ ਡੋਲੀ ਤੁਰਦੀ ਹੈ, ਧੀ ਨੂੰ ਵਿਦਾ ਕਰਦਾ ਹੈ। ਪਰ ਇਹ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸਵਾਹ ਹੁੰਦੀ ਹੈ, ਇਸ ਕਦਰ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ।
ਉਹ ਨਹੀਂ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ।
ਹਾਂ।
ਡੈਡੀ ਚੁੱਪ ਕਰ ਜਾਓ, ਇਹ ਭਾਵੁਕ ਕਰ ਦੇਣ ਵਾਲੇ ਬੋਲ ਨੇ ਜਿਹੜੇ ਇਸ ਬੱਚੀ ਦੇ ਨੇ, ਜਿਹੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਜਦੋਂ ਉਸਦੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਤਕਰੀਬਨ 2 ਕਿੱਲੇ ਫਸਲ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਜਦੋਂ ਉਸ ਬੱਚੀ ਦੇ ਕਹੇ ਹੋਏ ਬੋਲ ਹਰ ਕਿਸੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ। ਤਾਂ ਬਿਲਕੁਲ ਅੱਗ ਹੈ ਜਿਹੜੀ ਕੱਲੀ ਫਸਲਾਂ ਨੂੰ ਨਹੀਂ ਲੱਗੀ, ਸਗੋਂ ਮਿਹਨਤ ਨੂੰ ਵੀ ਲੱਗੀ ਹੈ ਜਿਹੜੀ ਇਸ ਕਿਸਾਨ ਨੇ ਕੀਤੀ ਸੀ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਦੇਖ ਕੇ ਕਿਸਾਨਾਂ ਦੇ ਮਨ ਵਿੱਚ ਇੰਨੇ ਸੁਪਨੇ ਹੁੰਦੇ ਨੇ, ਇੰਨੇ ਚਾਅ ਹੁੰਦੇ ਨੇ, ਰੀਝਾਂ ਹੁੰਦੀਆਂ ਨੇ, ਪਰ ਸਾਰਾ ਕੁਝ ਹੈ ਜਿਹੜਾ ਧਰਿਆ ਧਰਾਇਆ ਰਹਿ ਗਿਆ। ਤਾਂ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਅੱਗ ਲੱਗਣ ਦੇ ਕਾਰਨ 2 ਕਿੱਲੇ ਫਸਲ ਦੱਸੀ ਜਾ ਰਹੀ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਵਾਹ ਹੁੰਦੀ ਹੈ, ਕਿਸਾਨ ਹੈ ਜਿਹੜਾ ਫੁੱਟ-ਫੁੱਟ ਕੇ ਰੋਂਦਾ ਹੈ ਤਾਂ ਉਸ ਦੀ ਬੱਚੀ ਉਸ ਨੂੰ ਚੁੱਪ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿੰਦੀ ਹੈ ਕਿ ਡੈਡੀ ਤੁਸੀਂ ਚੁੱਪ ਕਰ ਜਾਓ। ਤਾਂ ਬਿਲਕੁਲ ਅਕਸਰ ਅਸੀਂ ਦੇਖਦੇ ਹਾਂ ਕਿ ਪਿਤਾ ਹੈ ਜਿਹੜਾ ਸਿਰਫ ਉਸ ਵੇਲੇ ਰੋਂਦਾ ਦੇਖਿਆ ਜਾਂਦਾ ਹੈ ਜਦੋਂ ਧੀ ਦੀ ਡੋਲੀ ਤੁਰਦੀ ਹੈ, ਧੀ ਨੂੰ ਵਿਦਾ ਕਰਦਾ ਹੈ। ਪਰ ਇਹ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸਵਾਹ ਹੁੰਦੀ ਹੈ, ਇਸ ਕਦਰ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ।
ਉਹ ਨਹੀਂ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ। ਹਾਂ।
ਡੈਡੀ ਚੁੱਪ ਕਰ ਜਾਓ, ਇਹ ਭਾਵੁਕ ਕਰ ਦੇਣ ਵਾਲੇ ਬੋਲ ਨੇ ਜਿਹੜੇ ਇਸ ਬੱਚੀ ਦੇ ਨੇ, ਜਿਹੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਜਦੋਂ ਉਸਦੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਤਕਰੀਬਨ 2 ਕਿੱਲੇ ਫਸਲ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਜਦੋਂ ਉਸ ਬੱਚੀ ਦੇ ਕਹੇ ਹੋਏ ਬੋਲ ਹਰ ਕਿਸੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ। ਤਾਂ ਬਿਲਕੁਲ ਅੱਗ ਹੈ ਜਿਹੜੀ ਕੱਲੀ ਫਸਲਾਂ ਨੂੰ ਨਹੀਂ ਲੱਗੀ, ਸਗੋਂ ਮਿਹਨਤ ਨੂੰ ਵੀ ਲੱਗੀ ਹੈ ਜਿਹੜੀ ਇਸ ਕਿਸਾਨ ਨੇ ਕੀਤੀ ਸੀ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਦੇਖ ਕੇ ਕਿਸਾਨਾਂ ਦੇ ਮਨ ਵਿੱਚ ਇੰਨੇ ਸੁਪਨੇ ਹੁੰਦੇ ਨੇ, ਇੰਨੇ ਚਾਅ ਹੁੰਦੇ ਨੇ, ਰੀਝਾਂ ਹੁੰਦੀਆਂ ਨੇ, ਪਰ ਸਾਰਾ ਕੁਝ ਹੈ ਜਿਹੜਾ ਧਰਿਆ ਧਰਾਇਆ ਰਹਿ ਗਿਆ। ਤਾਂ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਅੱਗ ਲੱਗਣ ਦੇ ਕਾਰਨ 2 ਕਿੱਲੇ ਫਸਲ ਦੱਸੀ ਜਾ ਰਹੀ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਵਾਹ ਹੁੰਦੀ ਹੈ, ਕਿਸਾਨ ਹੈ ਜਿਹੜਾ ਫੁੱਟ-ਫੁੱਟ ਕੇ ਰੋਂਦਾ ਹੈ ਤਾਂ ਉਸ ਦੀ ਬੱਚੀ ਉਸ ਨੂੰ ਚੁੱਪ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿੰਦੀ ਹੈ ਕਿ ਡੈਡੀ ਤੁਸੀਂ ਚੁੱਪ ਕਰ ਜਾਓ। ਤਾਂ ਬਿਲਕੁਲ ਅਕਸਰ ਅਸੀਂ ਦੇਖਦੇ ਹਾਂ ਕਿ ਪਿਤਾ ਹੈ ਜਿਹੜਾ ਸਿਰਫ ਉਸ ਵੇਲੇ ਰੋਂਦਾ ਦੇਖਿਆ ਜਾਂਦਾ ਹੈ ਜਦੋਂ ਧੀ ਦੀ ਡੋਲੀ ਤੁਰਦੀ ਹੈ, ਧੀ ਨੂੰ ਵਿਦਾ ਕਰਦਾ ਹੈ। ਪਰ ਇਹ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸਵਾਹ ਹੁੰਦੀ ਹੈ, ਇਸ ਕਦਰ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ।
ਉਹ ਨਹੀਂ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ।
ਹਾਂ।
ਡੈਡੀ ਚੁੱਪ ਕਰ ਜਾਓ। ਇਹ ਭਾਵੁਕ ਕਰ ਦੇਣ ਵਾਲੇ ਬੋਲ ਨੇ ਜਿਹੜੇ ਇਸ ਬੱਚੀ ਦੇ ਨੇ, ਜਿਹੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਜਦੋਂ ਉਸਦੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਤਕਰੀਬਨ 2 ਕਿੱਲੇ ਫਸਲ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਜਦੋਂ ਉਸ ਬੱਚੀ ਦੇ ਕਹੇ ਹੋਏ ਬੋਲ ਹਰ ਕਿਸੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ। ਤਾਂ ਬਿਲਕੁਲ ਅੱਗ ਹੈ ਜਿਹੜੀ ਕੱਲੀ ਫਸਲਾਂ ਨੂੰ ਨਹੀਂ ਲੱਗੀ, ਸਗੋਂ ਮਿਹਨਤ ਨੂੰ ਵੀ ਲੱਗੀ ਹੈ ਜਿਹੜੀ ਇਸ ਕਿਸਾਨ ਨੇ ਕੀਤੀ ਸੀ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਦੇਖ ਕੇ ਕਿਸਾਨਾਂ ਦੇ ਮਨ ਵਿੱਚ ਇੰਨੇ ਸੁਪਨੇ ਹੁੰਦੇ ਨੇ, ਇੰਨੇ ਚਾਅ ਹੁੰਦੇ ਨੇ, ਰੀਝਾਂ ਹੁੰਦੀਆਂ ਨੇ, ਪਰ ਸਾਰਾ ਕੁਝ ਹੈ ਜਿਹੜਾ ਧਰਿਆ ਧਰਾਇਆ ਰਹਿ ਗਿਆ। ਤਾਂ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਅੱਗ ਲੱਗਣ ਦੇ ਕਾਰਨ 2 ਕਿੱਲੇ ਫਸਲ ਦੱਸੀ ਜਾ ਰਹੀ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਵਾਹ ਹੁੰਦੀ ਹੈ, ਕਿਸਾਨ ਹੈ ਜਿਹੜਾ ਫੁੱਟ-ਫੁੱਟ ਕੇ ਰੋਂਦਾ ਹੈ ਤਾਂ ਉਸ ਦੀ ਬੱਚੀ ਉਸ ਨੂੰ ਚੁੱਪ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿੰਦੀ ਹੈ ਕਿ ਡੈਡੀ ਤੁਸੀਂ ਚੁੱਪ ਕਰ ਜਾਓ। ਤਾਂ ਬਿਲਕੁਲ ਅਕਸਰ ਅਸੀਂ ਦੇਖਦੇ ਹਾਂ ਕਿ ਪਿਤਾ ਹੈ ਜਿਹੜਾ ਸਿਰਫ ਉਸ ਵੇਲੇ ਰੋਂਦਾ ਦੇਖਿਆ ਜਾਂਦਾ ਹੈ ਜਦੋਂ ਧੀ ਦੀ ਡੋਲੀ ਤੁਰਦੀ ਹੈ, ਧੀ ਨੂੰ ਵਿਦਾ ਕਰਦਾ ਹੈ। ਪਰ ਇਹ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸਵਾਹ ਹੁੰਦੀ ਹੈ, ਇਸ ਕਦਰ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ।
ਉਹ ਨਹੀਂ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ। ਹਾਂ।
ਡੈਡੀ ਚੁੱਪ ਕਰ ਜਾਓ। ਇਹ ਭਾਵੁਕ ਕਰ ਦੇਣ ਵਾਲੇ ਬੋਲ ਨੇ ਜਿਹੜੇ ਇਸ ਬੱਚੀ ਦੇ ਨੇ, ਜਿਹੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਜਦੋਂ ਉਸਦੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਤਕਰੀਬਨ 2 ਕਿੱਲੇ ਫਸਲ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਜਦੋਂ ਉਸ ਬੱਚੀ ਦੇ ਕਹੇ ਹੋਏ ਬੋਲ ਹਰ ਕਿਸੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ। ਤਾਂ ਬਿਲਕੁਲ ਅੱਗ ਹੈ ਜਿਹੜੀ ਕੱਲੀ ਫਸਲਾਂ ਨੂੰ ਨਹੀਂ ਲੱਗੀ, ਸਗੋਂ ਮਿਹਨਤ ਨੂੰ ਵੀ ਲੱਗੀ ਹੈ ਜਿਹੜੀ ਇਸ ਕਿਸਾਨ ਨੇ ਕੀਤੀ ਸੀ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਦੇਖ ਕੇ ਕਿਸਾਨਾਂ ਦੇ ਮਨ ਵਿੱਚ ਇੰਨੇ ਸੁਪਨੇ ਹੁੰਦੇ ਨੇ, ਇੰਨੇ ਚਾਅ ਹੁੰਦੇ ਨੇ, ਰੀਝਾਂ ਹੁੰਦੀਆਂ ਨੇ, ਪਰ ਸਾਰਾ ਕੁਝ ਹੈ ਜਿਹੜਾ ਧਰਿਆ ਧਰਾਇਆ ਰਹਿ ਗਿਆ। ਤਾਂ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਅੱਗ ਲੱਗਣ ਦੇ ਕਾਰਨ 2 ਕਿੱਲੇ ਫਸਲ ਦੱਸੀ ਜਾ ਰਹੀ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਵਾਹ ਹੁੰਦੀ ਹੈ, ਕਿਸਾਨ ਹੈ ਜਿਹੜਾ ਫੁੱਟ-ਫੁੱਟ ਕੇ ਰੋਂਦਾ ਹੈ ਤਾਂ ਉਸ ਦੀ ਬੱਚੀ ਉਸ ਨੂੰ ਚੁੱਪ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿੰਦੀ ਹੈ ਕਿ ਡੈਡੀ ਤੁਸੀਂ ਚੁੱਪ ਕਰ ਜਾਓ। ਤਾਂ ਬਿਲਕੁਲ ਅਕਸਰ ਅਸੀਂ ਦੇਖਦੇ ਹਾਂ ਕਿ ਪਿਤਾ ਹੈ ਜਿਹੜਾ ਸਿਰਫ ਉਸ ਵੇਲੇ ਰੋਂਦਾ ਦੇਖਿਆ ਜਾਂਦਾ ਹੈ ਜਦੋਂ ਧੀ ਦੀ ਡੋਲੀ ਤੁਰਦੀ ਹੈ, ਧੀ ਨੂੰ ਵਿਦਾ ਕਰਦਾ ਹੈ। ਪਰ ਇਹ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸਵਾਹ ਹੁੰਦੀ ਹੈ, ਇਸ ਕਦਰ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ।
ਉਹ ਨਹੀਂ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ।
ਹਾਂ।
ਡੈਡੀ ਚੁੱਪ ਕਰ ਜਾਓ, ਇਹ ਭਾਵੁਕ ਕਰ ਦੇਣ ਵਾਲੇ ਬੋਲ ਨੇ ਜਿਹੜੇ ਇਸ ਬੱਚੀ ਦੇ ਨੇ, ਜਿਹੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਜਦੋਂ ਉਸਦੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਤਕਰੀਬਨ 2 ਕਿੱਲੇ ਫਸਲ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਜਦੋਂ ਉਸ ਬੱਚੀ ਦੇ ਕਹੇ ਹੋਏ ਬੋਲ ਹਰ ਕਿਸੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ। ਤਾਂ ਬਿਲਕੁਲ ਅੱਗ ਹੈ ਜਿਹੜੀ ਕੱਲੀ ਫਸਲਾਂ ਨੂੰ ਨਹੀਂ ਲੱਗੀ, ਸਗੋਂ ਮਿਹਨਤ ਨੂੰ ਵੀ ਲੱਗੀ ਹੈ ਜਿਹੜੀ ਇਸ ਕਿਸਾਨ ਨੇ ਕੀਤੀ ਸੀ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਦੇਖ ਕੇ ਕਿਸਾਨਾਂ ਦੇ ਮਨ ਵਿੱਚ ਇੰਨੇ ਸੁਪਨੇ ਹੁੰਦੇ ਨੇ, ਇੰਨੇ ਚਾਅ ਹੁੰਦੇ ਨੇ, ਰੀਝਾਂ ਹੁੰਦੀਆਂ ਨੇ, ਪਰ ਸਾਰਾ ਕੁਝ ਹੈ ਜਿਹੜਾ ਧਰਿਆ ਧਰਾਇਆ ਰਹਿ ਗਿਆ। ਤਾਂ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਅੱਗ ਲੱਗਣ ਦੇ ਕਾਰਨ 2 ਕਿੱਲੇ ਫਸਲ ਦੱਸੀ ਜਾ ਰਹੀ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਵਾਹ ਹੁੰਦੀ ਹੈ, ਕਿਸਾਨ ਹੈ ਜਿਹੜਾ ਫੁੱਟ-ਫੁੱਟ ਕੇ ਰੋਂਦਾ ਹੈ ਤਾਂ ਉਸ ਦੀ ਬੱਚੀ ਉਸ ਨੂੰ ਚੁੱਪ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿੰਦੀ ਹੈ ਕਿ ਡੈਡੀ ਤੁਸੀਂ ਚੁੱਪ ਕਰ ਜਾਓ। ਤਾਂ ਬਿਲਕੁਲ ਅਕਸਰ ਅਸੀਂ ਦੇਖਦੇ ਹਾਂ ਕਿ ਪਿਤਾ ਹੈ ਜਿਹੜਾ ਸਿਰਫ ਉਸ ਵੇਲੇ ਰੋਂਦਾ ਦੇਖਿਆ ਜਾਂਦਾ ਹੈ ਜਦੋਂ ਧੀ ਦੀ ਡੋਲੀ ਤੁਰਦੀ ਹੈ, ਧੀ ਨੂੰ ਵਿਦਾ ਕਰਦਾ ਹੈ। ਪਰ ਇਹ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸਵਾਹ ਹੁੰਦੀ ਹੈ, ਇਸ ਕਦਰ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ।
ਉਹ ਨਹੀਂ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ। ਹਾਂ।
ਡੈਡੀ ਚੁੱਪ ਕਰ ਜਾਓ, ਇਹ ਭਾਵੁਕ ਕਰ ਦੇਣ ਵਾਲੇ ਬੋਲ ਨੇ ਜਿਹੜੇ ਇਸ ਬੱਚੀ ਦੇ ਨੇ, ਜਿਹੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਜਦੋਂ ਉਸਦੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਤਕਰੀਬਨ 2 ਕਿੱਲੇ ਫਸਲ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਜਦੋਂ ਉਸ ਬੱਚੀ ਦੇ ਕਹੇ ਹੋਏ ਬੋਲ ਹਰ ਕਿਸੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ। ਤਾਂ ਬਿਲਕੁਲ ਅੱਗ ਹੈ ਜਿਹੜੀ ਕੱਲੀ ਫਸਲਾਂ ਨੂੰ ਨਹੀਂ ਲੱਗੀ, ਸਗੋਂ ਮਿਹਨਤ ਨੂੰ ਵੀ ਲੱਗੀ ਹੈ ਜਿਹੜੀ ਇਸ ਕਿਸਾਨ ਨੇ ਕੀਤੀ ਸੀ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਦੇਖ ਕੇ ਕਿਸਾਨਾਂ ਦੇ ਮਨ ਵਿੱਚ ਇੰਨੇ ਸੁਪਨੇ ਹੁੰਦੇ ਨੇ, ਇੰਨੇ ਚਾਅ ਹੁੰਦੇ ਨੇ, ਰੀਝਾਂ ਹੁੰਦੀਆਂ ਨੇ, ਪਰ ਸਾਰਾ ਕੁਝ ਹੈ ਜਿਹੜਾ ਧਰਿਆ ਧਰਾਇਆ ਰਹਿ ਗਿਆ। ਤਾਂ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ, ਅੱਗ ਲੱਗਣ ਦੇ ਕਾਰਨ 2 ਕਿੱਲੇ ਫਸਲ ਦੱਸੀ ਜਾ ਰਹੀ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਵਾਹ ਹੁੰਦੀ ਹੈ, ਕਿਸਾਨ ਹੈ ਜਿਹੜਾ ਫੁੱਟ-ਫੁੱਟ ਕੇ ਰੋਂਦਾ ਹੈ ਤਾਂ ਉਸ ਦੀ ਬੱਚੀ ਉਸ ਨੂੰ ਚੁੱਪ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿੰਦੀ ਹੈ ਕਿ ਡੈਡੀ ਤੁਸੀਂ ਚੁੱਪ ਕਰ ਜਾਓ। ਤਾਂ ਬਿਲਕੁਲ ਅਕਸਰ ਅਸੀਂ ਦੇਖਦੇ ਹਾਂ ਕਿ ਪਿਤਾ ਹੈ ਜਿਹੜਾ ਸਿਰਫ ਉਸ ਵੇਲੇ ਰੋਂਦਾ ਦੇਖਿਆ ਜਾਂਦਾ ਹੈ ਜਦੋਂ ਧੀ ਦੀ ਡੋਲੀ ਤੁਰਦੀ ਹੈ, ਧੀ ਨੂੰ ਵਿਦਾ ਕਰਦਾ ਹੈ। ਪਰ ਇਹ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸਵਾਹ ਹੁੰਦੀ ਹੈ, ਇਸ ਕਦਰ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ।
ਉਹ ਨਹੀਂ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ।
ਹਾਂ।
ਡੈਡੀ ਚੁੱਪ ਕਰ ਜਾਓ। ਇਹ ਭਾਵੁਕ ਕਰ ਦੇਣ ਵਾਲੇ ਬੋਲ ਨੇ ਜਿਹੜੇ ਇਸ ਬੱਚੀ ਦੇ ਨੇ, ਜਿਹੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਜਦੋਂ ਉਸਦੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਤਕਰੀਬਨ 2 ਕਿੱਲੇ ਫਸਲ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਜਦੋਂ ਉਸ ਬੱਚੀ ਦੇ ਕਹੇ ਹੋਏ ਬੋਲ ਹਰ ਕਿਸੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ। ਤਾਂ ਬਿਲਕੁਲ ਅੱਗ ਹੈ ਜਿਹੜੀ ਕੱਲੀ ਫਸਲਾਂ ਨੂੰ ਨਹੀਂ ਲੱਗੀ, ਸਗੋਂ ਮਿਹਨਤ ਨੂੰ ਵੀ ਲੱਗੀ ਹੈ ਜਿਹੜੀ ਇਸ ਕਿਸਾਨ ਨੇ ਕੀਤੀ ਸੀ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਦੇਖ ਕੇ ਕਿਸਾਨਾਂ ਦੇ ਮਨ ਵਿੱਚ ਇੰਨੇ ਸੁਪਨੇ ਹੁੰਦੇ ਨੇ, ਇੰਨੇ ਚਾਅ ਹੁੰਦੇ ਨੇ, ਰੀਝਾਂ ਹੁੰਦੀਆਂ ਨੇ, ਪਰ ਸਾਰਾ ਕੁਝ ਹੈ ਜਿਹੜਾ ਧਰਿਆ ਧਰਾਇਆ ਰਹਿ ਗਿਆ। ਤਾਂ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦੇ ਕਾਰਨ 2 ਕਿੱਲੇ ਫਸਲ ਦੱਸੀ ਜਾ ਰਹੀ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਵਾਹ ਹੁੰਦੀ ਹੈ, ਕਿਸਾਨ ਹੈ ਜਿਹੜਾ ਫੁੱਟ-ਫੁੱਟ ਕੇ ਰੋਂਦਾ ਹੈ ਤਾਂ ਉਸ ਦੀ ਬੱਚੀ ਉਸ ਨੂੰ ਚੁੱਪ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿੰਦੀ ਹੈ ਕਿ ਡੈਡੀ ਤੁਸੀਂ ਚੁੱਪ ਕਰ ਜਾਓ। ਤਾਂ ਬਿਲਕੁਲ ਅਕਸਰ ਅਸੀਂ ਦੇਖਦੇ ਹਾਂ ਕਿ ਪਿਤਾ ਹੈ ਜਿਹੜਾ ਸਿਰਫ ਉਸ ਵੇਲੇ ਰੋਂਦਾ ਦੇਖਿਆ ਜਾਂਦਾ ਹੈ ਜਦੋਂ ਧੀ ਦੀ ਡੋਲੀ ਤੁਰਦੀ ਹੈ, ਧੀ ਨੂੰ ਵਿਦਾ ਕਰਦਾ ਹੈ। ਪਰ ਇਹ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸਵਾਹ ਹੁੰਦੀ ਹੈ, ਇਸ ਕਦਰ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ।
ਉਹ ਨਹੀਂ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ। ਹਾਂ।
ਡੈਡੀ ਚੁੱਪ ਕਰ ਜਾਓ। ਇਹ ਭਾਵੁਕ ਕਰ ਦੇਣ ਵਾਲੇ ਬੋਲ ਨੇ ਜਿਹੜੇ ਇਸ ਬੱਚੀ ਦੇ ਨੇ, ਜਿਹੜੀ ਆਪਣੇ ਪਿਤਾ ਨੂੰ ਕਹਿ ਰਹੀ ਹੈ ਜਦੋਂ ਉਸਦੇ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਤਕਰੀਬਨ 2 ਕਿੱਲੇ ਫਸਲ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਤਾਂ ਬਿਲਕੁਲ ਇਹ ਬੋਲ ਨੇ ਜਿਹੜੇ ਜਦੋਂ ਉਸ ਬੱਚੀ ਦੇ ਕਹੇ ਹੋਏ ਬੋਲ ਹਰ ਕਿਸੇ ਦੇ ਕੰਨਾਂ ਦੇ ਵਿੱਚ ਪੈਂਦੇ ਨੇ, ਇਹਨਾਂ ਬੋਲਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ। ਤਾਂ ਬਿਲਕੁਲ ਅੱਗ ਹੈ ਜਿਹੜੀ ਕੱਲੀ ਫਸਲਾਂ ਨੂੰ ਨਹੀਂ ਲੱਗੀ, ਸਗੋਂ ਮਿਹਨਤ ਨੂੰ ਵੀ ਲੱਗੀ ਹੈ ਜਿਹੜੀ ਇਸ ਕਿਸਾਨ ਨੇ ਕੀਤੀ ਸੀ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਦੇਖ ਕੇ ਕਿਸਾਨਾਂ ਦੇ ਮਨ ਵਿੱਚ ਇੰਨੇ ਸੁਪਨੇ ਹੁੰਦੇ ਨੇ, ਇੰਨੇ ਚਾਅ ਹੁੰਦੇ ਨੇ, ਰੀਝਾਂ ਹੁੰਦੀਆਂ ਨੇ, ਪਰ ਸਾਰਾ ਕੁਝ ਹੈ ਜਿਹੜਾ ਧਰਿਆ ਧਰਾਇਆ ਰਹਿ ਗਿਆ। ਤਾਂ ਖੇਤਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦੇ ਕਾਰਨ 2 ਕਿੱਲੇ ਫਸਲ ਦੱਸੀ ਜਾ ਰਹੀ ਹੈ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਹੈ। ਹਾਲਾਂਕਿ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਵਾਹ ਹੁੰਦੀ ਹੈ, ਕਿਸਾਨ ਹੈ ਜਿਹੜਾ ਫੁੱਟ-ਫੁੱਟ ਕੇ ਰੋਂਦਾ ਹੈ ਤਾਂ ਉਸ ਦੀ ਬੱਚੀ ਉਸ ਨੂੰ ਚੁੱਪ ਕਰਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਹਿੰਦੀ ਹੈ ਕਿ ਡੈਡੀ ਤੁਸੀਂ ਚੁੱਪ ਕਰ ਜਾਓ। ਤਾਂ ਬਿਲਕੁਲ ਅਕਸਰ ਅਸੀਂ ਦੇਖਦੇ ਹਾਂ ਕਿ ਪਿਤਾ ਹੈ ਜਿਹੜਾ ਸਿਰਫ ਉਸ ਵੇਲੇ ਰੋਂਦਾ ਦੇਖਿਆ ਜਾਂਦਾ ਹੈ ਜਦੋਂ ਧੀ ਦੀ ਡੋਲੀ ਤੁਰਦੀ ਹੈ, ਧੀ ਨੂੰ ਵਿਦਾ ਕਰਦਾ ਹੈ। ਪਰ ਇਹ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਦੋਂ ਸਵਾਹ ਹੁੰਦੀ ਹੈ, ਇਸ ਕਦਰ ਫੁੱਟ-ਫੁੱਟ ਕੇ ਰੋ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਕੋਈ।